ਪੂਰੇ ਦੇਸ਼ ਦੇ ਵਿੱਚੋਂ ਅੱਜ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੰਗਰੂਰ ਦੇ ਵਿੱਚ ਖੜਿਆਂਗੇ ਪੋਲਿੰਗ ਬੂਥ ਦੇ ਉੱਪਰ।
ਪਬਲਿਕ ਨੂੰ ਦੇਖਦੇ ਹੋਏ ਬਣਾਇਆ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਗਰਮੀ ਤੋਂ ਦਿੱਕਤ ਆਉਂਦੀ ਹੈ, ਸਾਡੇ ਕੋਲੇ ਹੈਲਪਲਾਈਨ ਨੰਬਰ ਵੀ ਨੇ, ਐਂਬੂਲੈਂਸ ਵੀ ਅਸੀਂ ਸਟੈਂਡ ਬਾਈ ਰੱਖੀਆਂ ਹੋਈਆਂ ਨੇ।
ਇਹ ਜਿਹੜੀ ਵੱਖਰੀ ਪਹਿਲ ਹੈਗੀ ਚੋਣ ਕਮਿਸ਼ਨ ਦੇ ਵੱਲੋਂ ਕੀਤੀ ਗਈ ਆ, ਓ ਆਰ ਐਸ ਦੇ ਜਿਹੜੇ ਘੋਲ ਨੇਗੇ। ਪੂਰੇ ਦੇਸ਼ ਦੇ ਵਿੱਚੋਂ ਅੱਜ ਲੋਕ ਸਭਾ ਚੋਣਾਂ ਦੇ ਆਖਰੀ ਪੜਾਅ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਸੰਗਰੂਰ ਦੇ ਵਿੱਚ ਖੜਿਆਂਗੇ ਪੋਲਿੰਗ ਬੂਥ ਦੇ ਉੱਪਰ, ਜਿੱਥੇ ਕਿ ਲੋਕ ਇਸ ਸਮੇਂ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਇਸਤੇਮਾਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਸੰਗਰੂਰ ਦੇ ਪੋਲਿੰਗ ਬੂਥ ਦੀਆਂ ਦੇਖ ਰਹੇ ਹੋ। ਜੇਕਰ ਸੰਗਰੂਰ ਦੀ ਗੱਲ ਕਰੀ ਜਾਵੇ ਤਾਂ ਸੰਗਰੂਰ ਦੇ ਵਿੱਚ ਤੇਈ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹਨ, ਜਿਸ ਦੇ ਵਿੱਚ ਕਿ ਅੱਜ ਪੰਦਰਾਂ ਲੱਖ ਛਪੰਜਾ ਹਜ਼ਾਰ ਛੇ ਸੌ ਇੱਕ ਵੋਟਰ ਨੇ ਜਿਹੜੇ ਅੱਜ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਗੇ। ਤਾਂ ਇਹਨਾਂ ਦੇ ਵਿੱਚੋਂ ਜੇ ਗੱਲ ਕਰੀ ਜਾਵੇ ਤਾਂ ਅੱਠ ਲੱਖ ਚੌਵੀ ਹਜ਼ਾਰ ਇੱਕ ਜਿਹੜੇ ਮਰਦ ਨੇ ਤੇ ਸੱਤ ਲੱਖ ਬੱਤੀ ਹਜ਼ਾਰ ਪੰਜ ਸੌ ਚੁਰੰਜਾ ਮਹਿਲਾ ਵੋਟਰ ਨੇ, ਜਿਸ ਦੇ ਵਿੱਚੋਂ ਕਿ ਛਿਆਲੀ ਟਰਾਂਸਜੈਂਡਰ ਵੋਟਰ ਨੇਗੇ। ਤਾਂ ਅੱਜ ਪੂਰੇ ਜਿਹੜਾ ਲੋਕ ਸਭਾ ਹਲਕੇ ਦੇ ਵਿੱਚ ਸਤਾਰਾਂ ਸੌ ਪੈਂਹਠ ਜਿਹੜੇ ਪੋਲਿੰਗ ਸਟੇਸ਼ਨ ਨੇਗੇ ਉਹ ਬਣਾਏ ਗਏ ਨੇ। ਤਾਂ ਇਹ ਤਸਵੀਰਾਂ ਤੁਸੀਂ ਸੰਗਰੂਰ ਦੇ ਇੱਕ ਪੋਲਿੰਗ ਸਟੇਸ਼ਨ ਦੀਆਂ ਦੇਖ ਰਹੇ ਹੋਗੇ, ਜਿੱਥੇ ਕਿ ਸਵੇਰੇ ਤੋਂ ਹੀ ਲੋਕ ਜਿਹੜੇ ਇਸ ਸਮੇਂ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਜਿਹੜਾ ਹੱਕ ਮਿਲਿਆ ਹੋਇਆ ਹੈਗਾ ਉਸ ਦਾ ਇਸਤੇਮਾਲ ਕਰਦੇ ਦਿਖਾਈ ਦੇ ਰਹੇ ਨੇ। ਇਸ ਵਾਰ ਚੋਣ ਕਮਿਸ਼ਨ ਦੇ ਵੱਲੋਂ ਇੱਕ ਗਰਮੀ ਦੇ ਚੱਲਦਿਆਂ, ਕਿਉਂਕਿ ਲਗਾਤਾਰ ਜਿਹੜਾ ਪਾਰਾ ਹੈਗਾ ਉਹ ਵੱਧਦਾ ਜਾ ਰਿਹਾ, ਉਸ ਦੇ ਚੱਲਦਿਆਂ ਛਬੀਲ ਦਾ ਜਿਹੜਾ ਪ੍ਰਬੰਧ ਹੈਗਾ ਉਸ ਦੀਆਂ ਤਿਆਰੀਆਂ ਨੇ ਉਹ ਕਰ ਲਈਆਂ ਗਈਆਂ ਨੇਗੀਆਂ, ਕਿਉਂਕਿ ਦੁਪਹਿਰ ਦੇ ਵੇਲੇ ਜਿਹੜਾ ਪਾਰਾ ਹੈਗਾ ਉਹ ਪੰਤਾਲੀ ਡਿਗਰੀ ਤੇ ਪਹੁੰਚ ਜਾਂਦਾ ਹੈਗਾ, ਜਿੱਥੇ ਕਿ ਸਪੈਸ਼ਲ ਛਬੀਲ ਲਗਾਈ ਗਈ ਹੈਗੀ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਲੋਕ ਨੇਗੇ ਉਹ ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਦੇ ਦਿਖਾਈ ਦੇ ਰਹੇ ਨੇ। ਤਾਂ ਇੱਥੇ ਇੱਕ ਜਿਹੜਾ ਮੈਡੀਕਲ ਜਿਹੜਾ ਕੈਂਪ ਹੈਗਾ ਉਹ ਵੀ ਲਗਾਇਆ ਗਿਆ ਹੈਗਾ। ਉਹ ਗੱਲ ਕਰ ਦਿਆਂਗੇ ਜਿਹੜੇ ਇੱਥੇ ਅਧਿਕਾਰੀ ਨੇ। ਮੈਮ, ਕੀ ਨਾਮ ਹੈ ਜੀ ਆਪਣਾ?
ਮੇਰਾ ਮੀਨੂ ਚੌਹਾਨ ਜੀ। ਆਸ਼ਾ।
ਕਿਸ ਕਿਸ ਪਰਪਸ ਦੇ ਲਈ ਜਿਹੜਾ ਇਹ ਮੈਡੀਕਲ ਕੈਂਪ ਲਾਇਆ ਗਿਆ?
ਇਹ ਹੀਟ ਵੇਵ ਦੇ ਲਈ ਹੈ ਵੀ ਜਿਹੜੇ ਮਰੀਜ਼ਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਉਹਨਾਂ ਦੀ ਸਹਾਇਤਾ ਕਰ ਸਕੀਏ।
ਗਰਮੀ ਦੇ ਚੱਲਦਿਆਂ ਕਿਸ ਤਰ੍ਹਾਂ ਜਿਵੇਂ ਤੁਸੀਂ ਇਹ ਜਿਹੜੇ ਰੱਖੀਆਂ ਹੋਈਆਂ ਨੇ ਚੀਜ਼ਾਂ, ਕੀ ਕੀ ਚੀਜ਼ਾਂ ਨੇ ਇਹਦੇ ਵਿੱਚ?
ਇਹਦੇ ਵਿੱਚ ਓ ਆਰ ਐਸ ਹੈ ਜੀ ਤੇ ਪੈਰਾਸੀਟਾਮੋਲ ਹੈ ਜੀ ਤੇ ਐਂਟੀਸੈਟ ਦੀ ਗੋਲੀਆਂ ਨੇ ਜੀ ਤੇ ਬੀਟਾਡੀਨ ਵਗੈਰਾ ਹੈਗਾ। ਜਿਵੇਂ ਕਿਸੇ ਨੂੰ ਚੋਟ ਲੱਗ ਜਾਂਦੀ ਹੈ ਤੇ ਪੱਟੀਆਂ ਦਾ ਇਸਤੇਮਾਲ ਵੀ ਹੋ ਸਕਦਾ ਹੈ, ਉਹ ਸਾਰੀ ਚੀਜ਼ਾਂ ਨੇ ਜੀ ਉਹਦੇ ਵਿੱਚ।
ਤਾਂ ਸਰ, ਕਿਵੇਂ ਦੇਖਦੇ ਹੋ ਕਿ ਕਦੋਂ ਤੱਕ ਜਿਹੜਾ ਇਹ ਰਹਿਣਾ ਹੈਗਾ, ਕਿਉਂਕਿ ਗਰਮੀ ਦੇ ਚੱਲਦਿਆਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਕਈ ਤਰ੍ਹਾਂ ਦੇ ਜਿਹੜੇ ਤਸਵੀਰਾਂ ਸਾਹਮਣੇ ਆਏ ਨੇ ਸੀ, ਪੋਲਿੰਗ ਏਜੰਟ ਸੀਗੇ ਉਹ ਗਰਮੀ ਦੇ ਚੱਲਦਿਆਂ ਬਿਮਾਰ ਹੋਏ ਸੀ, ਤਾਂ ਇਸ ਦੇ ਮੁੱਖ ਰੱਖਦਿਆਂ ਬਣਾਇਆ ਗਿਆ?
ਹਾਂਜੀ, ਇਹ ਬਿਲਕੁਲ ਪਬਲਿਕ ਨੂੰ ਦੇਖਦੇ ਹੋਏ ਬਣਾਇਆ ਗਿਆ ਹੈ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਗਰਮੀ ਤੋਂ ਦਿੱਕਤ ਆਉਂਦੀ ਹੈ, ਸਾਡੇ ਕੋਲੇ ਹੈਲਪਲਾਈਨ ਨੰਬਰ ਵੀ ਨੇ, ਐਂਬੂਲੈਂਸ ਵੀ ਅਸੀਂ ਸਟੈਂਡ ਬਾਈ ਰੱਖੀਆਂ ਹੋਈਆਂ ਨੇ ਵੀ ਕਿਸੇ ਵੀ ਮਰੀਜ਼ ਨੂੰ ਦਿੱਕਤ ਨਹੀਂ ਆਉਣੀ ਚਾਹੀਦੀ, ਵੋਟ ਭੁਗਤਾਵੇ ਆਪਣੀ ਤੇ ਆਰਾਮ ਨਾਲ ਆਪਣਾ ਬੈਠੇ ਕਰੇ, ਅਗਰ ਕਿਸੇ ਨੂੰ ਦਿੱਕਤ ਲੱਗਦੀ ਹੈ ਸਾਨੂੰ ਤੁਰੰਤ ਮਿਲੇ।
ਸੋ ਇੱਕ ਇਹ ਜਿਹੜੀ ਵੱਖਰੀ ਪਹਿਲ ਹੈਗੀ ਚੋਣ ਕਮਿਸ਼ਨ ਦੇ ਵੱਲੋਂ ਕੀਤੀ ਗਈ ਆ, ਓ ਆਰ ਐਸ ਦੇ ਜਿਹੜੇ ਘੋਲ ਨੇਗੇ, ਕਿਉਂਕਿ ਗਰਮੀ ਦੇ ਚੱਲਦਿਆਂ ਵੱਖ-ਵੱਖ ਜਗ੍ਹਾਵਾਂ ਤੋਂ ਜਿਹੜੀਆਂ ਐਸੀਆਂ ਤਸਵੀਰਾਂ ਆ ਰਹੀਆਂ ਸੀਗੀਆਂ ਕਿ ਲੋਕ ਬਿਮਾਰ ਹੋ ਰਹੇ ਸੀ। ਬਹੁਤ ਜਗ੍ਹਾਵਾਂ ਤੋਂ ਜਿਹੜੇ ਪੋਲਿੰਗ ਏਜੰਟ ਨੇਗੇ ਉਹਨਾਂ ਦੇ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਸਾਹਮਣੇ ਆਈਆਂ ਨੇਗੀਆਂ ਕਿ ਮੌਤ ਹੋਈ ਹੈਗੀ। ਤਾਂ ਇਸੇ ਨੂੰ ਚੱਲਦਿਆਂ ਜਿਹੜਾ ਇਸ ਸਮੇਂ ਸੰਗਰੂਰ ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ ਕਿ ਜਿੱਥੇ ਇੱਕ ਵੱਖਰੀ ਪਹਿਲ ਹੈ ਜਿਹੜੀ ਚੋਣ ਕਮਿਸ਼ਨ ਦੇ ਵੱਲੋਂ ਕੀਤੀ ਗਈ ਹੈ। ਮੈਡੀਕਲ ਕੈਂਪ ਲਗਾਏ ਗਏ ਨੇਗੇ, ਵੋਟਰਾਂ ਦੇ ਲਈ ਛਬੀਲ ਲਗਾਈ ਗਈ ਹੈ, ਕਿਉਂਕਿ ਗਰਮੀ ਦੇ